ਸਕੂਟਰੀ ਵਿੱਚ ਲੱਗੇ ਸੀ ਤੇਲ ਪਵਾਉਣ, ਪਰ ਜਦੋਂ ਤੇਲ ਪਵਾਉਣ ਲਈ ਚੱਕੀ ਸ਼ੀਟ ਤਾਂ ਬਾਲ-ਬਾਲ ਬਚਿਆ ਵਿਅਕਤੀ। ਟੈਂਕੀ ਦੇ ਢੱਕਣ ਤੇ ਬੈਠਾ ਸੀ ਜ਼ਹਿਰੀਲਾ ਸੱਪ। ਅਕਸਰ ਹੀ ਗਰਮੀ ਦੇ ਮੌਸਮ ਵਿੱਚ ਸੱਪਾਂ ਦਾ ਬਹੁਤ ਕਹਿਰ ਦੇਖਣ ਨੂੰ ਮਿਲਦਾ ਹੈ, ਪਰ ਹੁਣ ਇੱਕ ਸੱਪ ਨੇ ਕੀਤਾ 70 ਕਿਲੋਮੀਟਰ ਦਾ ਸਫ਼ਰ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਟਰੀ ਦੀ ਸ਼ੀਟ ਥੱਲੇ ਤੇਲ ਪਵਾਉਣ ਵਾਲੀ ਟੈਂਕੀ ਦੇ ਢੱਕਣ ਉੱਪਰ ਸੱਪ ਬੈਠਾ ਦਿਖਾਈ ਦੇ ਰਿਹਾ ਹੈ। ਦਰਅਸਲ ਇਹ ਵਿਅਕਤੀ ਆਪਣੀ ਘਰਵਾਲੀ ਨਾਲ ਆਪਣੇ ਘਰ ਤੋਂ 70 ਕਿਲੋਮੀਟਰ ਦੂਰ ਇੱਕ ਮੰਦਿਰ ਵਿੱਚ ਮੱਥਾ ਟੇਕਣ ਗਿਆ ਸੀ ਅਤੇ ਜਦੋਂ ਰਾਹ ਵਿੱਚ ਵਿਅਕਤੀ ਸਕੂਟਰੀ ਵਿੱਚ ਤੇਲ ਪਵਾਉਣ ਲਈ ਪੰਪ ਤੇ ਰੁਕਦਾ ਹੈ ਅਤੇ ਜਦੋਂ ਸ਼ੀਟ ਨੂੰ ਚੱਕਦਾ ਹੈ ਤਾਂ ਇੱਕੋ ਦਮ ਡਰ ਕੇ ਪਰਾਂ ਹੋ ਜਾਂਦਾ ਏ। ਘਰਵਾਲੀ ਦੇ ਪੁੱਛਣ ਤੇ ਵਿਅਕਤੀ ਦੱਸਦਾ ਹੈ ਕਿ ਸੀਟ ਥੱਲੇ ਸੱਪ ਹੈ। ਫਿਰ ਪੰਪ ਤੇ ਕੰਮ ਕਰਨ ਵਾਲਾ ਮੁੰਡਾ ਇੱਕ ਸੋਟੀ ਨਾਲ ਸ਼ੀਟ ਚੁੱਕਦਾ ਹੈ ਅਤੇ ਸੱਪ ਨੂੰ ਬਾਹਰ ਕੱਢ ਕੇ ਮਾਰ ਦਿੰਦਾ ਏ। ਸੋ ਇਸ ਮੀਆਂ ਬੀਬੀ ਦੀ ਕਿਸਮਤ ਚੰਗੀ ਸੀ ਕਿ ਚੱਲਦੀ ਸਕੂਟਰੀ ਵਿੱਚ ਵੀ ਸੱਪ ਇੱਕੋ ਥਾਂ ਟਿਕ ਕੇ ਬੈਠਾ ਰਿਹਾ, ਨਹੀਂ ਤਾਂ ਕੋਈ ਵੀ ਅਣਹੋਣੀ ਘਟਨਾ ਵਾਪਰ ਸਕਦੀ ਸੀ। ਸੋ ਤੁਸੀਂ ਵੀ ਹਮੇਸ਼ਾ ਕਿਤੇ ਜਾਣ ਲੱਗੇ ਆਪਣੀ ਹਰ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਚੈੱਕ ਜ਼ਰੂਰ ਕਰਿਆ ਕਰੋ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।